ਤੁਸੀਂ Amazon 'ਚ 10, 12,000, 15 ਰੁਪਏ ਖਰਚਦੇ ਹੋ ਤਾਂ ਮੈਂ ਰਿਕਮੈਂਡ ਕਰਾਂਗਾ ਇਹ ਪ੍ਰੋਡਕਟ ਜਿਹੜੀ ਹੈਗੀ ਹੈ ਤੁਹਾਨੂੰ 5000, 3000, 7000 ਤੁਹਾਡੀ ਫੁੱਲਫਿਲਮੈਂਟ ਹੋ ਸਕਦੀ ਹੈ।
ਜੀ,
ਇਹਨਾਂ ਨੂੰ ਅਸੀਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਲੈ ਕੇ ਕੂਪਨ ਪਾ ਕੇ ਤੁਹਾਨੂੰ ਗਿਫਟ ਦਿੱਤਾ ਜਾਏਗਾ। 5911 ਦੀ ਗੱਲ ਕਰੀਏ, ਜੌਨ ਡੀਅਰ ਦੀ ਗੱਲ ਕਰੀਏ, ਤਿੰਨੇ ਰੰਗ ਮੇਰੇ ਕੋਲ ਅਵੇਲੇਬਲ ਨੇ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਲੁਧਿਆਣਾ ਉਸ ਫੈਕਟਰੀ ਦੇ ਵਿੱਚ ਜਿੱਥੇ ਤੁਹਾਨੂੰ ਇਹੋ ਜਿਹੇ ਖਿਡੌਣੇ ਮਿਲਣਗੇ ਤੁਸੀਂ ਦੇਖੇ ਨਹੀਂ ਹੋਣੇ, ਵਧੀਆ ਕੁਆਲਿਟੀ ਦੇ ਵਾਜਿਬ ਰੇਟਾਂ ਤੇ। gurtoy ਪਹੁੰਚੇ ਆਪਾਂ ਬਈ ਲੁਧਿਆਣਾ ਤੇ ਮਿਲਾਉਣੇ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਆਨਰੇਬਲ ਪ੍ਰਿੰਸੀਪਲ ਜਿੰਨੇ ਵੀ ਦੇਖ ਰਹੇ ਆ, ਧੰਨਵਾਦ ਸਾਰਿਆਂ ਦਾ। ਮੈਂ ਧੰਨਵਾਦੀ Baljinder Maan ਵੀਰੇ ਦਾ ਹੈਗਾ, ਕਹਿੰਦੇ ਮਾਨਾਂ ਚੋਂ ਮਾਨ Baljinder Maan ਦਾ। ਤੇ ਜਰੂਰ ਤੁਸੀਂ ਸਾਡੇ ਪ੍ਰੋਡਕਟਸ ਨੂੰ ਲਾਸਟ ਤੱਕ ਦੇਖਣਾ, ਵੀਡੀਓ ਨੂੰ ਜਿਹੜਾ ਵੀ ਦੇਖਦਾ ਹੈ ਐਂਡ ਤੱਕ ਵੀਡੀਓ ਨੂੰ, ਉਹਨੂੰ ਇੱਕ ਲੱਕੀ ਵਿਨਰ ਨੂੰ ਅਸੀਂ ਅਗਲੇ ਵੀਡੀਓ 'ਚ ਤੁਹਾਡਾ ਨਾਮ ਲੈ ਕੇ ਕੂਪਨ ਪਾ ਕੇ ਤੁਹਾਨੂੰ ਗਿਫਟ ਦਿੱਤਾ ਜਾਏਗਾ। ਤੇ ਲੈ ਕੇ ਆਏ ਇੰਡੀਆ ਦੀਆਂ ਸਭ ਤੋਂ ਟੌਪ ਪ੍ਰੈਮਸ, ਜੀਪਸ, ਬਾਈਕਸ, ਮਤਲਬ ਸਾਡੇ ਇੱਕ ਛੱਤ ਥੱਲੇ 5000 ਆਈਟਮਾਂ ਬਾਈ ਜੀ ਸਾਡੇ ਕੋਲ ਅਵੇਲੇਬਲ ਹੈਗੀਆਂ ਨੇ।
ਹਾਂਜੀ, 5000 5000 ਜੇ ਆਪਾਂ ਗਿਣਾਉਣ ਲੱਗ ਜੇ ਤਾਂ ਕਾਫੀ ਟਾਈਮ ਲੱਗ ਜਾਊ। ਆਪਾਂ ਮੋਟੇ ਮੋਟੇ ਚੀਜ਼ ਸ਼ੁਰੂ ਕਰ ਲੈਂਦੇ ਹਾਂ। ਆਹ ਟੈਂਕ ਜਾਂ ਕੀ ਹੈ ਬਾਈ?
ਸਰ ਇਹ ਕਮਾਈ ਦਾ ਸਾਧਨ ਹੈਗਾ ਜੇ।
ਅੱਛਾ,
55 ਕਿ 60,000 ਦੀ ਕੀਮਤ ਹੈਗੀ ਹੈ।
ਹਾਂਜੀ,
5 ਦਾ ਸਿੱਕਾ ਪਾ ਕੇ ਆਟੋਮੈਟਿਕ ਚੱਲਦੀ ਰਹਿੰਦੀ ਹੈ।
5 ਰੁਪਏ ਦਾ ਸਿੱਕਾ ਪਾ ਕੇ ਕਮਾਈ ਜੀ।
ਹਾਂ, ਔਨੇਬਲ ਜਿੰਨੇ ਵੀ ਰੈਸਟੋਰੈਂਟਸ ਨੇ ਜੇ ਗੱਲ ਕਰੀਏ, ਜਾਂ ਸਕੂਲਸ ਹੈਗੇ ਨੇ, ਜਾਂ ਪਲੇਵੇਜ਼ ਹੈਗੇ ਨੇ, ਜਾਂ ਕੋਈ ਅੱਛੀ ਸੁਸਾਇਟੀਜ਼ ਹੈਗੀਆਂ, ਪਾਰਕ ਨੇ, ਉੱਥੇ ਲਗਾ ਸਕਦੇ ਹੋ।
ਜੀ ਜੀ
ਇਹ ਸਿੱਕਾ ਪਾਉਣ ਦੇ ਨਾਲ 2 ਕੁ ਮਿੰਟ ਚੱਲਦੀ ਹੈ।
ਬਾਈ, ਬਹੁਤ ਹੀ ਘੱਟ ਬਜਟ ਦੇ ਵਿੱਚ ਹੈ। ਜੇ ਤੁਸੀਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਕਿਸੇ ਸਕੂਲ ਦੇ ਬਾਹਰ ਲਾ ਦਿਓ, 5 ਰੁਪਏ ਦਾ ਸਿੱਕਾ ਪਾ ਕੇ ਤਾਂ 2 ਮਿੰਟ ਵਗੈਰਾ ਚੱਲਣੀ ਹੈ, ਇਹਨੇ ਝੂਟੇ ਮਾਟੇ ਦੇ ਦੇਣੇ ਆ। ਇਹ ਇਹੋ ਜਿਹਾ ਟੈਂਕ ਆ ਗਿਆ। ਬਾਕੀ ਬਾਈ ਜੀ, ਇਸ ਤੋਂ ਇਲਾਵਾ ਆਹ ਕੀ ਚੀਜ਼ਾਂ ਆ ਜਾਂਦੀਆਂ ਨੇ?
ਇਹ ਸਰ ਬੱਚਿਆਂ ਦੇ ਲਈ ਅਸੀਂ ਮੌਸਮ ਦੇ ਅਕੋਰਡਿੰਗ ਨਾ ਨਿਊ ਬੋਰਨ ਦੀ ਕੈਟਾਗਰੀ ਲੈ ਕੇ ਆਏ ਆ, ਜਿਹਦੇ 'ਚ ਆਪਾਂ ਕਹਿ ਦਿੰਦੇ ਆ ਪ੍ਰੈਮਸ ਹੈ, ਵਾਕਰਸ ਹੈ ਤੇ ਰੌਕਰ ਨੇ।
ਜੀ ਜੀ ਜੀ
ਮਤਲਬ ਜੋ ਤੁਸੀਂ Amazon 'ਚ 10, 12,000, 15 ਰੁਪਏ ਖਰਚਦੇ ਹੋ ਤਾਂ ਮੈਂ ਰਿਕਮੈਂਡ ਕਰਾਂਗਾ ਇਹ ਪ੍ਰੋਡਕਟ ਜਿਹੜੀ ਹੈਗੀ ਹੈ ਤੁਹਾਨੂੰ 5000, 3000, 7000 ਤੁਹਾਡੀ ਫੁੱਲਫਿਲਮੈਂਟ ਹੋ ਸਕਦੀ ਹੈ।
ਜੀ
ਔਰ ਰੇਟ ਦੀ ਵੀ ਗਾਰੰਟੀ ਹੈ ਕਿ ਕ੍ਰਾਸ ਚੈੱਕ ਕਰਨਾ ਚਾਹੁੰਦੇ ਹੋ, Amazon ਇੱਕ ਤਰਫ ਖੋਲ੍ਹ ਲਓ, ਪਲੱਸ ਇੱਕ ਤਰਫ ਖੋਲ੍ਹ ਲਓ ਵੈਬਸਾਈਟ ਸਾਡੀ thegurtoy.in, ਉਹਦੇ ਹਰੇਕ ਪ੍ਰੋਡਕਟ ਸਾਡੀ ਲਿਸਟ ਕੀਤੀ ਹੋਈ ਹੈ, ਪ੍ਰਾਈਸ ਨਾਲ ਮੈਂਸ਼ਨ ਕੀਤੇ ਹੋਏ ਨੇ।
ਜੀ ਜੀ ਜੀ।
ਮੈਂ ਜ਼ਰੂਰ ਕਹੂੰਗਾ ਇੱਕ ਸੇਵਾ ਦਾ ਮੌਕਾ ਦਿਓ ਕੋਈ ਬਾਈ ਜੀ ਨੇ।
ਆਪਾਂ ਅੱਗੇ ਵੀ ਚੱਲਦੇ ਹਾਂ। ਇੱਕ ਗੱਲ ਹੋਰ ਚੱਲ ਰਹੀ ਸੀ, ਆਪਣੇ ਕਿਸੇ ਮਿੱਤਰ ਨੇ ਵੀ ਪੇਮੈਂਟ ਕੀਤੀ ਸੀ, ਪਰ ਉਹ ਕਹਿੰਦੇ ਵੀ ਸਾਨੂੰ ਟੋਏ ਨਹੀਂ ਮਿਲਿਆਗਾ। ਉਹ ਕੀ ਕਾਰਨ ਹੈ ਬਈ?
ਬਿਲਕੁਲ ਜੀ, ਫਰਾਡ ਤੋਂ ਬਚਣਾ ਪਏਗਾ।
ਜੀ
ਤੇ I am not a film star ਜੇ ਗੱਲ ਕਰੀਏ ਤੇ 100 ਤੋਂ ਉੱਪਰ ਸਾਡੇ ਬ੍ਰਾਂਡ gurtoy ਦੇ ਸਾਡੇ ਪੇਜ ਬਣ ਚੁੱਕੇ ਨੇ।
ਜੀ
ਤੇ ਦੱਸਣਾ ਚਾਹੂੰਗਾ, ਅਗਰ ਤੁਸੀਂ ਸਾਡੇ ਕੋਲ ਵਾਕਈ ਪ੍ਰੋਡਕਟ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਨੋਟ ਕਰ ਲਓ, ਵੀਡੀਓ ਕਾਲ ਕਰਕੇ ਹੀ ਸਮਾਨ ਤੁਸੀਂ ਦੇਖਣਾ ਸਾਡੇ ਕੋਲ, ਤਦ ਹੀ ਪੇਮੈਂਟ ਪਾਈਓ, ਐਦਾਂ ਪੇਮੈਂਟ ਨਾ ਪਾਈਓ।
ਜੀ,
ਜਾਂ ਸਾਡੀ ਵੈਬਸਾਈਟ ਦੇ ਲਿੰਕ 'ਚ ਆਓ, ਉੱਥੇ ਵੀ ਅਸੀਂ ਲਿਖ ਕੇ ਲਾਇਆ ਵੀ ਤੁਹਾਨੂੰ ਤੁਹਾਡੇ ਘਰ ਸਮਾਨ ਆਏਗਾ, ਬੈਲ ਵੱਜੇਗੀ, ਫਿਰ ਤੁਸੀਂ ਪੈਸਾ ਦੇਣਾ ਹੈ।
ਬਿਲਕੁਲ।
ਬਟ ਠੱਗੀ ਠੋਰੀ ਤੋਂ ਬਚ ਸਕਦੇ ਹੋ।
ਆਪਣੇ ਕੋਈ ਇੱਥੇ ਕੋਈ ਹਿੰਦੀ ਤਾਂ ਨਹੀਂ ਬੋਲਦਾ, ਸਾਰੇ ਪੰਜਾਬੀ ਵਾਲੇ ਆ ਜੀ?
ਸਾਰੇ ਪੰਜਾਬੀ ਆ ਗਏ ਹੋਏ, ਕਹਿੰਦੇ ਕਰਦੇ ਨਹੀਂ ਉਹ ਪੰਜਾਬੀ ਆਪਣੇ ਕੋਲ ਖੜੇ ਨੇ, ਆਪਾਂ ਤਾਂ ਖਿੱਚ ਪਾਉਣ ਵਾਲੇ ਬੰਦੇ ਆ। ਸਾਡਾ ਤਾਂ ਮੋਟਿਵ ਹੈਗਾ ਵੀ ਚੀਜ਼ ਚੰਗੀ ਅਗਰ ਲੈਣਾ ਚਾਹੁੰਦੇ ਹੋ ਤੇ ਜ਼ਰੂਰ ਸਾਡੇ gurtoy ਨੂੰ ਪੇਜ ਨੂੰ ਫੋਲੋ ਕਰ ਲਓ ਤੁਸੀਂ।
ਹਾਂਜੀ ਜੀ, ਬਿਲਕੁਲ। ਥਾਰਾਂ ਕਾਰਾਂ ਰੂਬੀਕੋਨਾਂ ਤੇ ਆ ਗਏ ਮਿੱਤਰੋ। ਇੱਕ ਗੱਲ ਹੋਰ ਵੀ ਬਾਈ ਜੀ ਮੈਂ ਸੁਣੀ ਸੀ, ਕਹਿੰਦੇ ਲੁਧਿਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਡਿਫੈਂਡਰ ਆ ਲੁਧਿਆਣੇ ਦੇ ਵਿੱਚ ਹੈ, ਆਪਣੇ ਕੋਲੇ ਵੀ ਹੈਗੀ ਆ?
ਬਿਲਕੁਲ ਹੈਗੀਆਂ ਜੀ ਭਾਜੀ, ਤੁਹਾਡੇ ਸਾਹਮਣੇ ਮਾਡਲ ਹੀ ਮਾਡਲ ਪਏ ਨੇ। ਮਤਲਬ ਕਿ ਮੈਂ ਜੇ ਗੱਡੀਆਂ ਦੀ ਗੱਲ ਕਰਾਂ, ਮੈਂ ਕਿਹਾ ਪੋਰਸ਼ ਮਾਡਲ ਸਾਰੇ ਅਵੇਲੇਬਲ ਨੇ।
ਜੀ
ਲੈਂਬਰਗਿਨੀ ਗੱਡੀ ਲੈ ਲਓ, ਆਡੀ ਲੈ ਲਓ, ਪੋਲਰਿਸ ਗੱਡੀ ਲੈ ਲਓ, ਥਾਰ ਲੈ ਲਓ, ਹੂਸਟਰ ਮਾਡਲ ਲੈ ਲਓ।
ਜੀ ਜੀ,
ਮਤਲਬ ਇਹ ਮਾਡਲ ਤੁਹਾਨੂੰ ਆਮ ਗੂਗਲ ਦੇ ਬਾਰੇ ਸਰਚ ਮਾਰਦੇ ਨਾ ਤੁਹਾਨੂੰ ਮਿਲਦੇ ਨਹੀਂ ਸੌਖੇ।
ਕਿਆ ਬਾਤ ਹੈ। ਨਹੀਂ ਮਿਲਣੇ ਬਾਕੀ।
ਉਹ ਚੀਜ਼ ਸਾਡੇ ਕੋਲ ਇੱਕ ਇੱਕ ਮਾਡਲ ਧਾਕੜ ਨਾਲ ਅਵੇਲੇਬਲ ਹੈ, ਸਭ ਵੈਰਾਈਟੀ ਅਵੇਲੇਬਲ ਹੈ।
ਆਹ ਅਲੱਗ-ਅਲੱਗ ਵੈਰਾਈਟੀ ਹੈ, ਤੁਸੀਂ ਚੈੱਕ ਕਰ ਲਓ ਬਾਈ। ਤੇ ਅਲੱਗ-ਅਲੱਗ ਰੇਟ ਆ ਜੀ ਸਾਰਿਆਂ ਦਾ। ਕਿੰਨੇ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲੇ?
ਸਭ ਦੇ ਮਤਲਬ ਕਿ ਬਜਟ ਸਟਾਰਟ ਕਰੀਏ 5000, 7000, 10,000 ਲੈ ਕੇ 25,000 ਤੱਕ ਮੇਰੇ ਕੋਲ ਸਾਰੀ ਵੈਰਾਈਟੀ ਅਵੇਲੇਬਲ ਹੈਗੀ ਹੈ।
ਕੁਆਲਿਟੀ ਕੀ ਰਹਿੰਦੀ ਹੈ ਜੀ?
ਕੁਆਲਿਟੀ ਮੈਂ ਤਾਂ ਰਫ ਐਂਡ ਟਫ ਗੱਡੀ ਦੀ, ਮੇਰਾ ਪੇਜ ਇਹਨੇ ਫੋਲੋ ਕਰ ਲਿਆ। ਗੱਡੀ ਮੈਂ ਪਹਿਲਾਂ ਤੋੜਦਾ ਹੀ ਹੈਗਾ, ਟੁੱਟਦੀ ਨਹੀਂ, ਮੇਰੇ ਕੋਲ ਨਹੀਂ ਟੁੱਟੀ ਗੱਡੀ, ਤੁਹਾਡੇ ਘਰੇ ਕਿਵੇਂ ਟੁੱਟ ਜਾਊਗੀ?
ਹਾਂਜੀ,
2 ਸਾਲ, 4 ਸਾਲ, 6 ਸਾਲ ਦੀ ਗਾਰੰਟੀ ਦੇ ਦੂੰਗਾ ਗੱਡੀ ਦੀ, ਇੰਨਾ ਚੈਲੰਜ ਹੈਗਾ ਬਾਈ ਜੀ।
ਠੀਕ ਹੈ। ਇੰਨੀ ਮਤਲਬ ਬਿਲਡ ਕੁਆਲਿਟੀ ਹੈ ਬਹੁਤ ਵਧੀਆ ਹਨਾ।
ਹਾਂਜੀ।
ਆਹ ਦੇਖੋ ਮਿੱਤਰੋ, ਹਰੇਕ ਤਰ੍ਹਾਂ ਦੀ ਇੱਧਰ ਪਏ ਆ ਤੁਹਾਡੇ ਸਾਹਮਣੇ, ਜਿਵੇਂ ਕਿਹਾ ਸੀ ਨਾ ਰੂਬੀਕੋਨਾ ਕੀ ਆ, ਡਿਫੈਂਡਰਾਂ ਕੀ, ਬਾਈ ਨੇ ਦੱਸਿਆ ਹਨਾ ਸਾਰਾ ਕੁਝ। ਤੇ ਇੱਧਰ ਬਾਈ ਜੀ ਆ ਨਿੱਕੇ ਨਿੱਕੇ ਗਡੀਰੇ ਵਗੈਰਾ ਆ ਜਾਂਦੇ ਹੈਗੇ ਛੋਟੇ, ਤੇ ਇਹਨਾਂ ਬਾਰੇ ਵੀ ਦੱਸਿਓ ਕੀ ਕਹਿੰਦੇ ਇਹਨਾਂ ਨੂੰ
ਬਾਈ ਜੀ, ਇਹ ਸਕੂਟ ਬੋਲਦੇ ਆ, ਤੁਸੀਂ ਬਹਿ ਕੇ ਚਲਾ ਕੇ ਦੇਖ ਸਕਦੇ ਹੋ। ਆਈਥਰ ਲਿਖਿਆ ਨਾ ਇਹਦੇ ਉੱਤੇ, ਖੜ ਕੇ ਦੇਖੋ, ਮਤਲਬ ਸੁੱਖ ਨਾਲ ਜਿੰਨਾ ਮਰਜ਼ੀ ਵਜਨ ਪਾ ਲਓ ਤੇ ਪੀਸ ਨਹੀਂ ਟੁੱਟੂਗਾ।
ਜੀ।
ਇਹ ਐਕਟੀਵਿਟੀ ਇੱਕ ਸਾਧਨ ਲੈ ਕੇ ਆਏ ਆ ਬੱਚਿਆਂ ਦਾ। ਅਗਰ ਬੱਚਾ ਦਾ ਹੈਵੀ ਡਿਊਟੀ ਚ ਹੈਗਾ, ਚਲਾਉਣਾ ਚਾਹੁੰਦਾ ਹੈ, ਸ਼ਾਮ ਦੇ ਟਾਈਮ ਗੇੜਾ ਮਾਰਨਾ ਚਾਹੁੰਦਾ, ਉਹਦੇ ਲਈ ਇਹ ਆਰਟੀਕਲ ਬਹੁਤ ਹੀ ਵਧੀਆ ਔਰ ਯੂਨੀਕ ਪ੍ਰੋਡਕਟ ਹੈਗਾ।
ਕਿਆ ਬਾਤ ਹੈ ਜੀ, ਬਹੁਤ ਵਧੀਆ ਬਿਲਡ ਕੁਆਲਿਟੀ ਹੈ। ਤੇ ਇਸ ਤੋਂ ਇਲਾਵਾ ਮੈਂ ਇੱਕ ਚੀਜ਼ ਬਾਈ ਜੀ ਹੋਰ ਦੇਖੀ ਸੀ, ਮੈਨੂੰ ਬਹੁਤ ਖਿੱਚ ਦਾ ਕੇਂਦਰ ਬਣੀ ਆ, ਮੋਟਰਸਾਈਕਲ ਹੋ ਗਏ ਆ। ਇਸ ਤੋਂ ਇਲਾਵਾ ਮੈਨੂੰ ਟਰੈਕਟਰ ਵਧੀਆ ਲੱਗੇ, ਜਿਵੇਂ ਜੌਂਡੀਅਰ ਖੜੇ ਆ ਹਨਾ
ਭਾਜੀ, ਉਹਦਾ ਪੰਜਾਬ ਦੀ ਨਾ ਜੇ ਆਪਾਂ ਗੱਲ ਕਰੀਏ ਸ਼ਾਨ ਹੈ, ਤੇ ਮੈਂ ਪਿਛੋਕੜ ਨਹੀਂ ਆਉਣਾ ਭੁੱਲਦਾ।
ਜੀ।
ਦੇਖੋ, ਇਹ JCB ਲੈ ਕੇ ਆਏ ਆ, ਇਹ ਡੰਪਰ ਆ ਗਿਆ, ਲੋਡਰ ਆ ਗਿਆ।
ਆਹ ਵਾਲਾ ਠੀਕ ਹੈ ਜੀ, ਆਹ ਲੋਡਰ ਵਾਲਾ ਆ ਗਿਆ ਜੀ। ਜੀ
ਇਹ ਤੁਸੀਂ ਦੇਖ ਰਹੇ ਹੋ, 59 11 ਦੀ ਗੱਲ ਕਰੀਏ, ਜੌਨ ਡੀਅਰ ਦੀ ਗੱਲ ਕਰੀਏ, ਤਿੰਨੇ ਰੰਗ ਮੇਰੇ ਕੋਲ ਅਵੇਲੇਬਲ ਨੇ। ਉਹ ਵੈਰਾਈਟੀ ਮੈਂ ਪੂਰੀ ਖਿੱਚ ਕੇ ਰੱਖੀ ਹੋਈ ਹੈ ਤਾਂ ਕਿ ਕਸਟਮਰ ਆ ਕੇ ਕਹੇ ਯਾਰ ਵੈਰਾਈਟੀ ਚਾਹੀਦੀ, ਵੈਰਾਈਟੀ ਸਿਰ ਤੇ ਆਪਾਂ ਕੰਮ ਕਰੀਦਾ।
ਬਾਈ, ਆਹ ਜੌਂਡੀਅਰ ਟਰੈਕਟਰ ਆ ਮਿੱਤਰੋ, ਕਾਰਡ ਵੀ ਆਪਾਂ ਕਹਿ ਲਈਏ ਉਸ ਹਿਸਾਬ ਦਾ ਬਣਾਇਆ, 4x4, ਕਿੰਨੇ ਦਾ ਜੀ?
ਸਰ, ਇਹਦਾ ਪ੍ਰੈਜ਼ੈਂਟ ਦਾ ਪ੍ਰਾਈਸ 15,000 ਰੁਪਏ ਹੈਗਾ, ਤੇ ਜਿਸ ਤਰ੍ਹਾਂ ਡਿਮਾਂਡ ਚੱਲ ਰਹੀ ਹੈ, ਤੇ ਜੇ ਅਸੀਂ ਗੱਲ ਕਰੀਏ ਰੋਜ਼ 30-40 ਪੀਸ ਦੀ ਸਾਡੀ ਐਵਰੇਜ ਹੈ।
ਜੀ
ਪੂਰੀ ਵੈਬਸਾਈਟ ਅਸੀਂ ਮਾਲ ਵੇਚਦੇ ਹਾਂ।
ਜੀ
ਜਿਹੜਾ ਪਹਿਲਾਂ ਗ੍ਰੈਬ ਕਰ ਲੇਗਾ ਉਹ ਰੇਟ ਤੇ ਸਮਾਨ ਲੈ ਲੇਗਾ, ਨਹੀਂ ਤਾਂ ਕੁਝ ਨਾ ਕੁਝ 500-700 ਦਾ ਹੇਰ ਫੇਰ ਹੋ ਸਕਦਾ ਹੈ।
ਬਿਲਕੁਲ ਜੀ। ਲੈ ਵੀ ਜੇ ਤੁਸੀਂ ਬੱਚਿਆਂ ਦੇ ਖਿਡੌਣਿਆਂ ਤੇ ਲੋਡਰ ਲਵਾਉਣਾ ਚਾਹੁੰਦੇ ਹੋ ਟਰੈਕਟਰ ਤੇ, ਤਾਂ ਉਹ ਵੀ ਲੱਗ ਜਾਣਗੇ। ਉਹ ਕਿਵੇਂ ਲੱਗ ਜਾਣਗੇ ਬਾਈ ਜੀ? ਆਹ ਲੱਗਿਆ ਟਰੈਕਟਰ ਦੇ ਉੱਪਰ ਲੋਡਰ, ਦੱਸਿਓ ਮਾੜਾ ਜਿਹਾ ਕੰਮ ਬਾਰਾ ਸਾਰਾ ਉਵੇਂ ਕਰਦਾ ਗਾ ਕਿ
ਇਸ ਤਰ੍ਹਾਂ ਪਾਵਰ ਦੇ ਔਨ ਕਰ ਦਿੰਦੇ ਆ ਤੇ ਪ੍ਰੋਪਰ ਬੱਚਾ ਇਹਨੂੰ ਆਹ ਦੇਖੋ।
ਜੀ। ਆਹ ਦੇਖੋ ਜੀ, ਕਿਆ ਬਾਤ ਆ, ਇੱਧਰ ਦਿਖਾਓ ਬਾਈ। ਤੇ ਆਹ ਲੋਡਰ ਲਵਾ ਸਕਦੇ ਹੋ ਬਾਈ, ਕਿੱਥੋਂ ਲਵਾਉਣਾ? Gurtoy Ludhiana, 4 Khamba road, model town, Ludhiana
ਤੇ video ਨੂੰ ਜਰੂਰ ਲਾਈਕ ਕਰਨਾ, ਫੋਲੋ ਕਰਨਾ।
ਜੀ।
ਜੋ ਮੈਕਸਿਮਮ ਫੋਲੋ ਕਰਦਾ ਵੀਡੀਓ ਨੂੰ, ਸ਼ੇਅਰ ਕਰਦਾ ਪੇਜ ਨੂੰ, ਉਹਨੂੰ ਕੋਈ ਨਾ ਕੋਈ ਅਸੀਂ ਕੰਪਲੀਮੈਂਟਰੀ ਗਿਫਟ ਦਿੰਦੇ ਹਾਂ। ਨੈਕਸਟ ਵੀਡੀਓ ਤੁਹਾਡਾ ਨਾਮ ਵੀ ਲਿੱਤਾ ਜਾ ਸਕਦਾ ਤੇ ਤੁਹਾਡੀ ਵੀਡੀਓ ਵੀ ਪੈ ਸਕਦੀ ਹੈ। ਤੇ ਜਰੂਰ ਪੇਜ ਨੂੰ, ਸਾਰੀ ਵੀਡੀਓ ਨੂੰ ਸੇਵ ਕਰਨਾ ਹੈ, ਚਾਰ ਚੰਗੇ ਦੋਸਤਾਂ ਨੂੰ ਟੈਗ ਕਰਨਾ ਹੈ ਤੇ ਆਪਣਾ ਗਿਫਟ ਲੈਣਾ ਨਾ ਭੁੱਲਿਓ। ਆਇਓ, ਜਰੂਰ welcome ਕਰਦੇ ਹਾਂ Guru toy Ludhiana model town ਜੀ।
ਬਿਲਕੁਲ ਜੀ, ਧੰਨਵਾਦ ਬਾਈ ਜੀ। ਸੋ ਬਾਈ ਠੱਗਾਂ ਤੋਂ ਬਚ ਕੇ ਬਾਕੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।